ਤੇ ਫਿਰ ਕੌਣ, ਜੇ ਮੈਂ ਨਹੀਂ ਤੇਰੇ ਕੋਲ ਤੇ ਫਿਰ ਕੌਣ ਹੋਏਗਾ?
ਕਿੱਥੇ ਗਈ ਸੀ?
ਬਾਪੂ, ਬਾਪੂ, ਮ- ਮ- ਮ-
ਕੀ ਮੈਂ ਮੈਂ
ਸ- ਸਹੇਲੀ ਘਰੇ ਗਈ ਸੀ ਬਾਪੂ।
ਤੇ ਮੇਰੀ ਗੱਲ ਸੁਣ ਲਾ, ਅੱਜ ਤੋਂ ਬਾਅਦ ਨਾ ਤੇਰਾ ਘਰੋਂ ਨਿਕਲਣਾ ਬੰਦ ਆ। ਤੇਰੇ ਬਾਜੇ ਢੋਲ ਕੇ ਆਇਆ ਮੈਂ ਰੂੜੀ ਦੇ ਹਿੱਟ ਕੇ ਆਉਂਗਾ, ਸਮਝ ਗਏ? ਤੇਰੇ ਤਿੰਨ ਮਾਰੇ ਫੜ ਕੇ ਚੱਲ ਗਏ।
ਵੀ ਮਿੱਤਰਾ, ਹੁਣ ਤਾਂ ਸਾਰੀਆਂ ਮਾਡਲਾਂ ਨਾਲ ਆਪਣਾ ਕੰਮ ਬਣੀ ਹੀ ਲੈ। ਫਿਰ ਆਪਾਂ ਨਵੇਂ ਨਵੇਂ ਕੱਪੜੇ ਪਾ ਕੇ ਜਾਇਆ ਕਰਾਂਗੇ, ਕਰਿਆ ਕਰਾਂਗੇ ਐਕਟਿੰਗ। ਹੁਣ ਤਾਂ ਚੰਡੀ ਚੰਡੀਗੜ੍ਹ ਤਾਂ ਆਪਣੀ ਆਮ ਗੱਲ ਹੀ ਹੋ ਜੂਗੀ ਫਿਰ ਤਾਂ। ਕਦੇ ਚੰਡੀਗੜ੍ਹ, ਕਦੇ ਪਟਿਆਲਾ, ਨਜ਼ਾਰੇ ਹੀ ਨਜ਼ਾਰੇ ਨੇ।
ਉਹ ਬੇਅੰਤ ਬਾਈ, ਖਵਾ ਖਬੋ ਦੇ ਕੁਝ ਗੋਲੀ ਗੋਲੀ ਜਾਂ ਭੁੱਕੀ ਭੁੱਕੀ ਦਾ ਚਮਚਾ ਲਵਾ ਦੇ ਯਾਰ।
ਉਹ ਤੈਨੂੰ ਚਮਚਿਆਂ ਦੀ ਹੋ ਰਹੀ ਹੈ ਯਾਰ, ਮੈਂ ਉਧਰ ਐਕਟਿੰਗ ਕਰਨ ਨੂੰ ਫਿਰਦਾਗਾ ਮਾਡਲਾਂ ਨਾਲ।
ਓ ਯਾਰ, ਆਪਾਂ ਮਾਡਲਿੰਗ ਕਰਾ ਦਾਂਗੇ ਮੇਰੇ ਮਿੱਤਰ।
ਉਹ ਭਰਾਵਾ, ਮੇਰੇ ਕੋਲੇ ਨਹੀਂ ਹੈਗਾ ਕੁਛ, ਤੂੰ ਵਗ ਜਾ ਆਪਦਾ ਭੱਜ।
ਓ ਯਾਰ, ਐਂ ਕਾਹਨੂੰ ਕਰਦਾ ਯਾਰ ਦੋਸਤਾ?
ਉਹ ਮੇਰੇ ਕੋਲੇ ਕੁਛ ਨਹੀਂ ਹੈਗਾ, ਮੈਂ ਤਾਂ ਸੁਪਨੇ ਲੈ ਰਿਹਾ ਐਕਟਰਾਂ ਨਾਲ।
ਓ ਯਾਰ, ਐਂ ਕਾਹਨੂੰ ਯਾਰ, ਸੁਪਨੇ ਆਪਾਂ ਕਰ ਦਾਂਗੇ ਸੱਚ ਯਾਰ ਤੇਰੇ।
ਉਹ ਯਾਰ, ਜਦੋਂ ਤੈਨੂੰ ਕਹਿਤਾ ਮੇਰੇ ਲਈ ਨਹੀਂ ਹੈਗਾ ਕੁਛ।
ਓ ਯਾਰ, ਖਵਾ ਖਬੋ ਦੇ ਯਾਰ।
ਉਹ ਪਰਾਂ ਯਾਰ, ਮੇਰੀਆਂ ਜੇਬਾਂ 'ਚ ਦੱਸ ਕੀ ਆ ਕੰਜਰ ਦੇ ਬੋਲਿਆ।
ਓਏ ਓ ਯਾਰ, ਓਏ ਖਵਾ ਦੇ ਯਾਰ।
ਉਹ ਕੁਛ ਨਹੀਂ ਹੈਗਾ ਮੇਰੇ ਲਵੇ।
ਓ ਭਾਈ ਨਹੀਂ ਮੇਰਾ ਯਾਰ, ਐ ਨਾ ਬੇਅੰਤ ਬਾਈ ਕਰ ਯਾਰ, ਅੱਜ ਸਰੀਰ ਟੁੱਟਿਆ ਪਿਆ ਯਾਰ ਮੇਰਾ।
ਉਹ ਭਰਾਵਾ, ਮੇਰੇ ਲਵੇ ਕਿੱਥੇ ਆ ਕੁਛ ਯਾਰ, ਤੂੰ ਐਂ ਕਰ, ਮੈਨੂੰ ਸੁਪਨੇ ਲੈ ਲੈਣ ਦੇ ਕੋਈ ਨਾ।
ਓ ਸੁਪਨੇ ਮੈਂ ਪੂਰੇ ਕਰ ਦੂੰ ਤੇਰੇ ਯਾਰ।
ਉਹ ਖਸਮਾ, ਤੂੰ ਕਿੱਥੋਂ ਸੁਪਨੇ ਪੂਰੇ ਕਰ ਦੇਂਗਾ? ਤੈਨੂੰ ਆਪਦੇ ਆਪ ਨੂੰ ਪਤਾ ਕਿੱਥੇ ਖੜਾ ਤੂੰ।
ਆ ਮੈਨੂੰ ਪਤਾ ਯਾਰ, ਸੁਰਤਾ ਸਾਰੀ ਬਿਆੰਤਾ ਤੂੰ ਵੀਰੇ।
ਚੱਲ ਤੂੰ ਐਂ ਕਰ, ਤੂੰ ਜਾ ਯਾਰ, ਮੈਨੂੰ ਯਾਰ ਸੁਪਨੇ ਲੈ ਲੈਣ ਦੇ, ਤੂੰ ਜਾ ਭੱਜ।
ਓ ਬਾਈ, ਹੱਥ ਨੇ ਉਤਨੇ ਖਵਾ ਦੇਂਗਾ?
ਤੈਨੂੰ ਹੱਥ- ਉਹ ਕੋਈ ਨਾ ਖਵਾ ਦੂੰਗਾ, ਜਾ ਵਗ ਜਾ ਤੂੰ ਪੱਕਾ।
ਪੱਕਾ? ਮੈਂ ਚੱਲ ਠੀਕ ਆ ਭਰਾਵਾ, ਚੰਗਾ ਫਿਰ।
ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਨੇਗੇ, ਚੰਗੇ ਭਲੇ ਸੁਪਨੇ ਲੈਣ ਲੱਗ ਰਿਹਾ ਸੀ ਕਦੇ ਚੰਡੀਗੜ੍ਹ ਦੇ, ਕਦੇ ਪਟਿਆਲੇ ਦੇ, ਸਾਰੀ ਰੰਗ 'ਚ ਭੰਗ ਪਾ ਕੇ ਰੱਖਦੀ।
ਹੈਲੋ।
ਹੈਲੋ, ਕਿਵੇਂ Jeeta?
ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਬ- ਵਧੀਆ ਵਧੀਆ, ਹੋਰ ਕੀ ਕਰਦੇ ਸੀ?
ਕੁਛ ਨਹੀਂ ਕਰਦੀ ਸੀ, ਮ- ਮੈਂ ਤਾਂ ਬਸ ਬੈਠੀ ਸੀ, ਸੋਚਦੀ ਸੀ ਕਿ ਇੱਕ ਮਹੀਨਾ ਹੋ ਗਿਆ ਆਪਾਂ ਤਾਂ ਮਿਲੇ ਵੀ ਨਹੀਂ ਹੈਗੇ।
ਹਾਂ, ਮੈਂ ਤੈਨੂੰ ਐਂ ਕਹਿੰਦਾ ਸੀ,
ਹੈਂ?
ਮੇਰੇ ਸਾਰੇ ਫਰੈਂਡਾਂ ਨੇ ਦੇਖ ਗਿਫਟ ਦਿੱਤੇ ਆ, ਤੁਸੀਂ ਇੱਕ ਵੀ ਗਿਫਟ ਨਹੀਂ ਦਿੱਤਾ ਹੈਗਾ ਮੇਰੇ ਬਰਥਡੇ।
ਅੱਛਾ।
ਹੂੰ। ਹੈਲੋ, ਸੋਨੂੰ ਕਹਿ ਰਿਹਾ।
ਹਾਂ ਹਾਂ ਹਾਂ, ਮੈਨੂੰ ਪਤਾ। ਮ- ਮ- ਮੈਂ ਐਵੇਂ ਕਰਦੀ ਹਾਂ, ਮੈਂ ਅੱਜ ਹੀ ਨਾ ਬਾਪੂ ਤੋਂ ਪੈਸੇ ਲੈ ਕੇ ਫਿਰ ਮੈਂ ਤੁਹਾਨੂੰ ਗਿਫਟ ਦੇ ਦਿੰਦੀ ਹਾਂ ਆਣ ਕੇ, ਠੀਕ ਆ? ਤੁਸੀਂ ਮੈਨੂੰ ਐਂ ਕਰੋ, ਜਿਹੜਾ ਸਾਡੇ ਪਿੰਡ ਦਾ ਪਹਿਲਾ ਸੁੰਨਾ ਰਸਤਾ ਨਾ, ਉੱਥੇ ਖੜੋ, ਮੈਂ ਉੱਥੇ ਆਈ ਕੋਈ ਬਹਾਨਾ ਲਾ ਕੇ।
ਕਿੰਨੇ ਕੁ ਟਾਈਮ ਤੱਕ?
ਬਸ ਪੰਜ ਮਿੰਟ 'ਚ।
ਅੱਛਾ, ਚਲੋ ਠੀਕ ਆ, ਮੈਂ ਇੱਥੋਂ ਤੁਰਦਾ ਇੰਨੇ, ਮੈਂ ਆਉਣਾ ਉੱਥੇ, ਵੇਟ ਕਰਦਾ।
ਠੀਕ ਆ।
Okay, bye.
Bye. ਜੇ ਇਹਨੂੰ ਗਿਫਟ ਨਾ ਦਿੱਤਾ ਤਾਂ ਮੈਨੂੰ ਛੱਡ ਦੂਗਾ, ਜੇ ਮੈਨੂੰ ਛੱਡ ਦੂਗਾ ਫਿਰ ਮੇਰਾ ਜੀਅ ਨਹੀਂ ਲੱਗਣਾ ਇਹਦੇ ਬਿਨਾਂ। ਮੈਂ ਹੁਣ ਕੀ ਕਰਾਂ? ਬਾਪੂ ਤੋਂ ਪੈਸੇ ਲਵਾਂ? ਨਹੀਂ, ਜਿਹੜੇ ਮੈਂ ਪੈਸੇ ਜੋੜੇ ਆ ਮੈਂ ਉਹੀ ਲੈ ਜਾਂਦੀ ਹਾਂ। ਕਿੰਨੇ ਦਾ ਪੈਸੇ ਜੋੜੇ ਹੋਏ ਆ ਮੈਂ, ਨਾਲੇ ਬਾਪੂ ਨੂੰ ਨਹੀਂ ਕੁਛ ਪਤਾ ਲੱਗਣਾ। ਹਾਂ, ਮੈਂ ਬਾਪੂ ਨੂੰ ਕਹਿ ਦਿੰਦੀ ਹਾਂ ਕਿ ਮੈਂ ਗੁਰਦੁਆਰੇ ਚੱਲੀ। ਟਾਈਮ ਵੀ ਹੋ ਗਿਆ। ਹਾਂ। ਮਾਂ, ਬਾਪੂ ਜੀ।
ਆਹ ਕੁੜੀ ਕਿੱਧਰੋਂ ਆਉਂਦੀ ਆ? ਹਾਂ,
ਬਾਪੂ ਜੀ, ਮੈਨੂੰ ਕਿੰਨੇ ਦਿਨ ਹੋ ਗਏ ਅੰਦਰ ਬੈਠੀ ਨੂੰ, ਮੇਰਾ ਹੁਣ ਜੀ ਨਹੀਂ ਲੱਗਦਾ ਬਾਪੂ ਜੀ, ਮੈਨੂੰ ਸਹੇਲੀ ਘਰੇ ਜਾ ਲੈਣ ਦਿਓ ਨਾ।
ਚੱਲ ਕੋਈ ਨਾ, ਜਾ ਆਉਂਦੇ ਜਵਾਕੜੀ ਨੂੰ।
ਮੇਰੀ ਸਾਰੀਆਂ ਸਹੇਲੀਆਂ ਜਾਈ ਜਾਂਦੀਆਂ ਨੇ ਘੁੰਮਣ ਫਿਰਨ, ਮੈਂ ਉਹਨਾਂ ਦੇ ਘਰੇ ਵੀ ਨਹੀਂ ਜਾਂਦੀ।
ਓਏ ਤੈਂ ਉੱਥੇ ਕੀ ਕਰਨਾਗਾ, ਘਰੀ ਬਹਿ ਜਾ ਟਿਕ ਕੇ।
ਓਹੋ,
ਬਾਪੂ ਜੀ ਜਾ ਲੈਣ ਦਿਓ ਨਾ ਮੈਨੂੰ ਸਹੇਲੀ ਘਰੇ,
ਘਰੇ ਬੈਠਾ ਬੱਚਾ ਬੋਰ ਹੋ ਜਾਂਦਾਗਾ, ਕੋਈ ਗੱਲ ਨਹੀਂ, ਜਾ ਆਉਂਦੋ।
ਇਹ ਕਿਹੜਾ ਫਿਰ ਮੁੜ ਕੇ ਆਉਂਦੀ ਹੈਗੀ, ਸਾਰਾ ਸਾਰਾ ਦਿਨ ਬੈਠੀ ਰਹਿੰਦੀ ਆ ਉੱਥੇ।
ਮੈਂ ਹੁਣੀ ਆ ਜਾਊਂਗੀ।
ਛੇਤੀ ਆਏਂਗੇ ਦੱਸ ਮੈਨੂੰ।
ਹਾਂ।
ਐਂ ਕਰੀ, ਦਸ ਮਿੰਟਾਂ ਦੇ ਵਿੱਚ ਵਿੱਚ ਆ ਜੀ, ਜੇ ਟਾਈਮ ਲਾਇਆ ਨਾ ਗੁੱਤ ਨਹੀਂ ਪੱਟ ਦੂੰ।
ਬਾਪੂ ਜੀ, ਫਿਰ ਮੈਂ ਗੁਰਦੁਆਰੇ ਜਾ ਆਉਂਦੀ ਹਾਂ, ਸਹੇਲੀ ਘਰੇ ਜਾਂਦੀ ਨਹੀਂ, ਅੱਧਾ ਘੰਟਾ ਲਾ ਆਵਾਂ।
ਨਾ ਗੁਰਦੁਆਰੇ ਹੁਣ ਟਾਈਮ ਹੈਗਾ, ਅੱਠ ਵਜੇ ਪਏ ਨੇਗੇ, ਹੁਣ ਕਿਹੜਾ ਟਾਈਮ ਹੈ ਗੁਰਦੁਆਰੇ ਜਾਣ ਦਾ?
ਬਾਪ ਬਾਪੂ ਜੀ ਮੈਂ ਜਾ ਆਉਂਦੀ ਹਾਂ।
ਜਾਇਆ ਜਾਇਆ ਪੁੱਤ, ਕਾਹਨੂੰ ਐਵੇਂ ਟੋਕਦੇ ਹੁੰਦੇ ਹੋ, ਜਾ ਆਉਂਦੇ।
ਚੱਲ ਐਂ ਕਰ, ਛੇਤੀ ਮੁੜੇ, ਠੀਕ ਆ?
ਠੀਕ ਆ।
ਬਾਹਰ ਟਾਈਮ ਲਾਈ ਕਿਤੇ, ਸਹੇਲੀ ਘਰੇ ਨਹੀਂ ਜਾਣਾ ਹੈਗਾ, ਗੁਰਦੁਆਰੇ ਜਾ ਕੇ ਸਿੱਧੀ ਘਰੇ ਆਉਣਾ, ਠੀਕ ਆ?
ਹੈਲੋ, ਫੋਨ ਕਿਉਂ ਕਰੀ ਜਾਂਦੇ ਹੋ? ਬਾਪੂ ਨੇ ਜਮਾ ਹੀ ਨਹੀਂ ਆਉਣ ਦੇਣਾ। ਬਸ ਮੈਂ ਹੁਣੀ ਆ ਗਈ। ਓਕੇ।
ਚੱਲ ਛੱਡੋ ਪਰਾਂ, ਜਾਣ ਦੇ। ਮੈਨੂੰ ਐ ਦੱਸੋ, ਅੱਜ ਖੇਤ ਕਿੰਨੇ ਬੰਦੇ ਨੇਗੇ? ਫਿਰ ਮੈਂ ਰੋਟੀ ਪਾਣੀ ਤਿਆਰ ਕਰ ਦੂੰਗੀ।
ਉਹ ਖੇਤ ਤਾਂ ਪੰਦਰਾਂ ਜਣੇ ਨੇਗੇ, ਤੂੰ ਕਿਹੜਾ ਮੰਨਦੇ ਆ? ਉਹ ਭੇਜਤੀ ਗੁਰਦੁਆਰੇ, ਐਂ ਪਤਾ ਘੰਟਾ ਲਾਇਆ ਵਾ ਉੱਥੇ ਗੁਰਦੁਆਰੇ, ਕਿਹੜਾ ਜਾਣਾ ਨੇ, ਸਹੇਲੀ ਦੇ ਘਰੇ ਜਾਊਗੀ। ਨਾਲੇ ਤੇਰੇ ਨਾਲ ਕੰਮ ਧੰਦਾ ਕਰਾ ਦਿੰਦੀ ਉਹ।
ਕਿ ਤੁਹਾਨੂੰ ਕਹਿ ਕੇ ਤਾਂ ਗਈ ਆ, ਹੁਣ ਕਾਹਦੇ ਵਾਸਤੇ ਤੁਸੀਂ ਬੋਲੀ ਜਾਂਦੇ ਹੋਗੇ? ਚੱਲ ਮੈਂ ਹੈਗੀ ਆ ਨਾ, ਆਪੇ ਕਰ ਲੂੰਗੀ। ਇੰਨਾ ਹੀ ਆ, ਦਸ ਮਿੰਟ ਲੇਟ ਹੋ ਜੂ ਕੰਮ।
ਉਹ ਕਹਿ ਕੇ ਤਾਂ ਗਈ ਆ, ਤਾਂ ਹੀ ਤਾਂ ਮੈਂ ਉਹਨੂੰ ਰਮਦਾ ਸੀਗਾ ਵੀ ਨਾ ਜਾਵੇ, ਤੇਰੇ ਨਾਲ ਕੰਮ ਕਰਾ ਦੂਗੀ। ਹੁਣ ਸਾਰਾ ਦੁਪਹਿਰਾ ਧੁੱਪੇ ਮਰੀ ਜਾਈ ਤੂੰ।
ਚੱਲ ਕੋਈ ਨਾ। ਮੈਂ ਕਹਿੰਦੀ ਸੀਗੀ, ਉਧਰ ਕੱਖ ਪੱਠੇ ਦੇਖ ਲਓ ਕਿਤੇ, ਮੱਝਾਂ ਨੂੰ ਲਿਆਉਣ ਵਾਲੇ ਹੁੰਦੇ ਨੇਗੇ। ਫਿਰ ਤੁਸੀਂ ਸਾਰਾ ਦਿਨ ਖੇਤ ਹੀ ਕੱਢ ਦਿੰਦੇ ਹੋਗੇ।
ਉਹ ਪੱਠੇ ਤਾਂ ਮੈਂ ਸਵੇਰੇ ਹੀ ਲਿਆਇਆ ਸੀਗਾ, ਜਦੋਂ ਤੂੰ ਸਵੇਰੇ ਗੁਰਦੁਆਰੇ ਗਈ ਸੀ ਨਾ, ਉਹਦੀ ਵੱਢ ਲਿਆਇਆ ਸੀਗਾ ਮੈਂ।
ਅੱਛਾ। ਚੱਲ ਮੈਨੂੰ ਲੱਗਦਾ ਮੈਂ ਦੇਖਣਾ ਹੀ ਭੁੱਲ ਗਈ, ਗਈ ਨਹੀਂ ਨਾ।
ਤੈਨੂੰ ਕਾਹਨੂੰ ਦੀਂਦਾਗਾ, ਤੂੰ ਤਾਂ ਹੋਰ ਹੀ ਪਾਸੇ ਉਲਝੀ ਰਹਿਣੀ ਹੈਗੀ।
ਅਹ
ਕੁੜੀ ਦਾ ਜਮਾ ਨਹੀਂ ਧਿਆਨ ਰੱਖਦੀ ਹੈਗੀ।
ਕਿੱਥੇ ਉਲਝੀ ਜਾਂਦੀ ਆ?
ਆਹ ਦੇਖ ਲੈ, ਉਹਦੀ ਹਮਾਇਤ ਕਰਤੀ, ਅੱਗੇ ਵਗ ਜਾਣ ਦੇ। ਜੇ ਤੂੰ ਨਾ ਕਹਿੰਦੀ, ਮੈਂ ਜਮਾ ਨਹੀਂ ਭੇਜਦਾ ਤੀ ਉਹਨੂੰ।
ਉਹ ਚੱਲ ਹੁਣ ਮੇਰੀ ਗੱਲ ਸੁਣੋ, ਤੁਸੀਂ ਸਾਰਾ ਦਿਨ ਗੁੱਸਾ ਨਾ ਦਿਖਾਇਆ ਕਰੋ। ਦੇਖ ਲੈ ਜਵਾਕੜੀ ਨਾ ਅੰਦਰ ਬੈਠੀ ਬੈਠੀ ਕਿਵੇਂ ਹੋਈ ਪਈ ਐ। ਸਹੇਲੀਆਂ 'ਚ ਜਾ ਕੇ ਜੀ ਲੱਗ ਜਾਂਦਾ ਹੁੰਦਾਗਾ। ਇੱਕ ਵੇਲੇ ਆਪਾਂ ਵੀ ਅੰਦਰ ਬੈਠੇ ਰਹੀਏ ਤਾਂ ਕਿੱਥੋਂ ਮਨ ਲੱਗਦਾਗਾ? ਆਪ ਹੀ ਸਿਆਣੇ ਹੋ ਤੁਸੀਂ।
ਉਹ ਬੱਸ ਕਰ, ਬਾਹਲਾ ਨਾ ਬੋਲਿਆ ਕਰ ਤੂੰ, ਮੇਰਾ ਦਿਮਾਗ ਨਾ ਖਾਇਆ ਕਰ। ਊਈਂ, ਚੰਗਾ ਮੈਂ ਤਾਂ ਮੈਸਾਂ ਦੇਖਦਾ।
ਅ, ਹਾਂ ਦੇਖ ਲਓ ਚੰਗਾ।
ਉਹ Jeeta ਨੇ ਮੈਨੂੰ ਦੇਖ ਕੇ ਮੂੰਹ ਜਿਹਾ ਕਿਉਂ ਲੁਕੋਇਆ ਗਾ? ਮੈਨੂੰ ਤਾਂ ਕੋਈ ਦਾਲ 'ਚ ਕਾਲਾ ਲੱਗਦਾ ਹੈਗਾ। ਮੈਂ ਕਰਦਾ ਇਹਦਾ ਪਿੱਛਾ ਕਰਦਾ, ਦੇਖਦਾ ਕਿੱਧਰ ਜਾਂਦੀ ਹੈ। ਮੈਨੂੰ ਦੇਖ ਕੇ ਮੂੰਹ ਕਿਉਂ ਲੁਕੋਇਆ ਇਹਨੇ?